ਕੋਈ ਬਰਦਾਸ਼ਤ ਕਰ ਸਕਦਾ ਵੀ ਕੋਈ ਗੁਰਦੁਆਰਾ ਸਾਹਿਬ ਵੱਲੋਂ ਡਾਂਸਰਾਂ ਨਚਵਾਈਆਂ ਜਾਣਗੀਆਂ, ਗੰਦੇ ਗੀਤ ਲਾ ਕੇ।
ਸਮਾਂ ਲੰਘਾ ਕੇ ਤੇ ਗਾਂਹ ਜਾਂਦੇ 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 ਚਲੇ ਜਾਣਾ। ਜੋ ਅੱਜ ਲੋੜ ਹੈ, ਜੋ ਅੱਜ ਸਾਨੂੰ ਰਣਨੀਤੀ, ਜਿਨ੍ਹਾਂ ਗੱਲਾਂ ਨੂੰ ਧਿਆਨ 'ਚ ਰੱਖਣ ਦੀ ਲੋੜ ਹੈ, ਉਹ ਗੱਲ ਜ਼ਰੂਰ ਕੌਮ 'ਚ ਹੋਣੀ ਚਾਹੀਦੀ ਹੈ। ਆਪਾਂ ਇਕੱਠੇ ਹੋਈਏ, ਅੰਮ੍ਰਿਤਧਾਰੀ ਹੋਈਏ, ਗੁਰੂ ਦੇ ਚਰਨਾਂ ਨਾਲ ਜੁੜੀਏ, ਬਾਣੀ ਨਾਲ ਜੁੜੀਏ ਔਰ ਚੜ੍ਹਦੀ ਕਲਾ ਨਾਲ ਆਪਣੀ ਕੌਮ ਦੀ ਸੇਵਾ ਕਰੀਏ। ਸਤਿਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨਾ। ਸਮੂਹ ਪ੍ਰਬੰਧਕ ਜਨਾਂ ਦਾ ਧੰਨਵਾਦ। ਬਾਬਾ ਕੁਲਵਿੰਦਰ ਸਿੰਘ ਜੀ ਜਿਨ੍ਹਾਂ ਹੁਕਮ।
ਆਦਿ ਗ੍ਰੰਥ ਬਣਾਇਆ ਜਿਸਨੇ ਔਗਣ ਪਾਪ ਪੜੇ ਤੋਂ ਦਿਸਣੇ, ਲੱਗ ਜੇ ਦਿਸਣੇ ਪਰ ਕੁਝ ਲੋੜ ਵਿਚਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ, ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਹੋ ਸੋਹਣੀ ਲੱਗਦੀ ਮਜਲਸ ਸਿਆਣੀ, ਸੁਣ ਲੋ ਗੁਰੂ ਨਾਨਕ ਦੀ ਬਾਣੀ। ਦਿਲ ਨੂੰ ਖਿੱਚਦੀ ਜਾਂਦੀ ਜਾਣੀ, ਪੜ ਪੜ ਅੰਦਰ ਠਰਦੇ ਐ। ਸੁਣ ਬਾਬੇ ਦੀ ਬਾਣੀ, ਲੱਖ ਗੁਣਾ ਹੀ ਤਰ ਗਏ ਐ।
ਹੋ ਆਦਿ ਗ੍ਰੰਥ ਬਣਾਇਆ ਜਿਸਨੇ ਔਗਣ ਪਾਪ ਪੜੇ ਤੋਂ ਦਿਸਣੇ, ਲੱਗ ਜੇ ਸੁਰਗ ਘੜੀ ਵਿੱਚ ਦਿਸਣੇ ਪਰ ਕੁਝ ਲੋੜ ਵਿਚਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ, ਸਿਫਤ ਖੜੋਤੀ, ਸਿਫਤ ਖੜੋਤੇ ਕਰਦੇ ਉਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਹੋ ਚੌਥੇ ਰਾਮਦਾਸ ਗੁਰ ਜਿਹੜੇ ਉਤਰੇ ਛਪੜ ਸੁਧਾਸਰ ਨੇੜੇ, ਤੇ ਕਮਤਾ ਅੰਦਰ ਜਗਮਗ ਜਗਮਗ ਕਰਦਾ ਹੈ।
ਉਹ ਜਿਹੜੇ ਨਹਾਉਣ ਤਾਲ ਵਿੱਚ ਵੜਦੇ ਸਾਰੇ ਪਾਪ ਸਰੀਰੋਂ ਝੜਦੇ, ਸਤਿਗੁਰ ਕੱਢ ਲਏ ਨਰਕੋਂ ਸੜਦੇ ਬੀੜੀ ਪਕੜ ਹਜ਼ਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ, ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਹੋ ਜਿਹੜੇ ਸ੍ਰੀ ਗੁਰੂ ਅਰਜਨ ਪੰਜਵੇਂ ਟੁਕਣਾ ਚੰਦੂ ਦੇ ਘਰ ਜੰਮੇ, ਖਾਨਾਂ ਦਾ ਹੋ ਗਿਆ ਸੀ ਹਜ਼ਾਰ ਜਵਾਨਾਂ ਦਾ ਜੱਥਾ ਤਿਆਰ ਹੋ ਗਿਆ ਸੀ ਹਜ਼ਾਰ ਜਵਾਨਾਂ ਦਾ।
ਹੋ ਬਾਕੀ ਸਾਰੇ ਪੈਦਲ ਸਵਾਰ ਚਾਰ ਸੌ, ਪੱਟੀਆਂ ਬੰਨਣ ਨੂੰ ਜਨਾਨੀ ਤਿਆਰ ਸੌ, ਪੱਟੀਆਂ ਬੰਨਣ ਨੂੰ ਜਨਾਨੀ ਤਿਆਰ ਸੌ।
ਹੋ ਜਾਵਣ ਮੁਕਾਬਲਾ ਕਰਨ ਖਾਨਾਂ ਦਾ, ਜੱਥਾ ਤਿਆਰ ਹੋ ਗਿਆ ਸੀ ਹਜ਼ਾਰ ਜਵਾਨਾਂ ਦਾ, ਜੱਥਾ ਤਿਆਰ ਹੋ ਗਿਆ ਸੀ ਹਜ਼ਾਰ ਜਵਾਨਾਂ ਦਾ।
ਹੋ ਬਾਕੀ ਸਾਰੇ ਪੈਦਲ ਸਵਾਰ ਚਾਰ ਸੌ, ਪੱਟੀਆਂ ਬੰਨਣ ਨੂੰ ਜਨਾਨੀ ਤਿਆਰ ਸੌ, ਪੱਟੀਆਂ ਬੰਨਣ ਨੂੰ ਜਨਾਨੀ ਤਿਆਰ ਸੌ।
ਓ ਵੇਖੋ ਕਿੱਡੇ ਦਸਵੇਂ ਗੁਰਾਂ ਦੇ ਦਰ ਦੀ, ਪੈਸਿਆਂ ਦੀ ਥੋੜ ਨਾ ਸਮਾਈ ਵਾਰਾਂ ਦੀ, ਪੈਸਿਆਂ ਦੀ ਥੋੜ ਨਾ ਸਮਾਈ ਵਾਰਾਂ ਦੀ।
ਹੋ ਟੁੱਟੇ ਪੈਰੇ ਤਾੜੂ ਕਾਠੀਆਂ ਦੇ ਫਿੱਸੇ ਜੇ, ਕੰਡੇ ਵਾਲੇ ਚੱਬਦੇ ਅਰਾਕੀ ਲਿੱਸੇ ਜੇ, ਕੰਡੇ ਵਾਲੇ ਚੱਬਦੇ ਅਰਾਕੀ ਲਿੱਸੇ ਜੇ।
ਹੋ ਪਾਟੇ ਦਸ ਤਾਰੇ ਤੇ ਕਮੀਜ਼ਾਂ ਮੈਲੀਆਂ, ਰਾਤੀ ਕੂਚ ਕਰਦੇ ਮੈਦਾਨ ਪੈਲੀਆਂ, ਰਾਤੀ ਕੂਚ ਕਰਦੇ ਮੈਦਾਨ ਪੈਲੀਆਂ।
ਹੋ ਝਾੜ ਲੈਂਦੇ ਚੱਲੇ ਵਿੰਗੀਆਂ ਕਮਾਨਾਂ ਦੇ, ਕੋਲ ਪੱਥੇ ਭਾਰੇ ਵੇ ਜ਼ਹਿਰੀਲਿਆਂ ਬਾਣਾਂ ਦੇ, ਕੋਲ ਪੱਥੇ ਭਾਰੇ ਵੇ ਜ਼ਹਿਰੀਲਿਆਂ ਬਾਣਾਂ ਦੇ।
ਹੋ ਦਾਤੀ ਜੈਸੇ ਦੰਦੇ ਤਲਵਾਰਾਂ ਹੀਰਾਂ ਦੇ, ਮੁੱਠਿਆਂ ਤੇ ਦਿੰਦੇ ਨੇ ਵਾਲਾ ਵੇ ਲੀਰਾਂ ਦੇ, ਮੁੱਠਿਆਂ ਤੇ ਦਿੰਦੇ ਨੇ ਵਾਲਾ ਵੇ ਲੀਰਾਂ ਦੇ।
ਹੋ ਝਾੜ ਲੈਂਦੇ ਚੱਲੇ ਵਿੰਗੀਆਂ ਕਮਾਨਾਂ ਦੇ, ਕੋਲ ਪੱਥੇ ਭਾਰੇ ਵੇ ਜ਼ਹਿਰੀਲਿਆਂ ਬਾਣਾਂ ਦੇ, ਕੋਲ ਪੱਥੇ ਭਾਰੇ ਵੇ ਜ਼ਹਿਰੀਲਿਆਂ ਬਾਣਾਂ ਦੇ।
ਹੋ ਪਾਟੇ ਦਸ ਤਾਰੇ ਤੇ ਕਮੀਜ਼ਾਂ ਮੈਲੀਆਂ, ਰਾਤੀ ਕੂਚ ਕਾਰਾਂ ਤੇ ਮੈਦਾਨ ਪੈਲੀਆਂ, ਰਾਤੀ ਕੂਚ ਕਾਰਾਂ ਤੇ ਮੈਦਾਨ ਪੈਲੀਆਂ।
ਹੋ ਦਾਣਿਆਂ ਦੀ ਲੱਪ ਮਿਲਦੀ ਹਰ ਇੱਕ ਨੂੰ, ਬੰਨੇ ਬੇਸਬਰ ਤੇ ਪੱਥਰ ਹਿੱਕ ਨੂੰ, ਬੰਨੇ ਬੇਸਬਰ ਤੇ ਪੱਥਰ ਹਿੱਕ ਨੂੰ।
ਹੋ ਚਣੇ ਭੱਠਿਓ ਭੁੰਨ ਕੇ ਭਾਰਾ ਵੇ ਬੋਰਿਆਂ ਚ, ਸ਼ੇਰ ਲੋਕਾਂ ਕੱਟਦੇ ਦੁਪਹਿਰਾਂ ਘੋੜਿਆਂ ਚ, ਸ਼ੇਰ ਲੋਕਾਂ ਕੱਟਦੇ ਦੁਪਹਿਰਾਂ ਘੋੜਿਆਂ ਚ। ਤੇ ਜਾਂਦੇ ਛੱਪੜ ਬਾਲੜ ਦੇ ਚੱਲਦੇ, ਫਰੀ ਬਟੇ ਫੋਰ ਮਾਰਦੇ ਜੀ, ਬਾਕੀ ਵੈਰੀ ਘੇਰ ਕੇ ਲਿਆਂਦੇ ਲਾਹੌਰ ਵੱਲ, ਰਾਸ਼ੇ ਪਸ਼ਤੋ ਮਾਰਦੇ ਜਾਂਦੇ ਲਾਹੌਰ ਵੱਲ।
ਓ ਲਾਜ ਰੱਖੀ ਮਾਂ ਦੇ ਦੁੱਧ ਦੀ, ਲਾਜ ਰੱਖੀ ਮਾਂ ਦੇ ਦੁੱਧ ਦੀ, ਫੜ ਲਈ ਸੀ ਝੰਡੀ ਯੁੱਧ ਦੀ, ਜਾ ਕੇ ਪਰਕਮਿਆਂ ਕੋਲੇ ਬਾਬੇ ਨੇ ਛੱਡਤੇ ਚੋਲੇ, ਅੰਦਰ ਵਗਾਤਾ ਸੀਸ ਨੂੰ ਜੀ ਬਾਬੂ ਰੱਖ ਲਿਆ ਸਤੇ ਨੇ ਪਰਦਾ ਮੰਦਰ ਤੱਕ, ਸੀਸ ਕੱਟਿਆ ਗਿਆ ਤੜ ਲੜਦਾ ਮੰਦਰ ਤੱਕ।
ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨਾ ਘਾਓ, ਖੇਤ ਮਾਂਡਿਓ ਸੂਰਮਾ ਅਬ ਜੂਝਨ ਕੋ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਪੁਰਜਾ ਪੁਰਜਾ ਕੱਟ ਕੱਟੈ ਕਬਹੂ ਨਾ ਛਾਡੈ ਏਕ ਪੁੱਤਰ ਹੈ ਸ਼ੇਰ ਕਾ, ਏਕ ਪੁੱਤਰ ਹੈ ਸ਼ੇਰ ਕਾ, ਜਨਤਾ ਸੂਰ ਕੂਕਰੈ ਸ਼ੁਕਰੈ ਡਰਤ ਹੈ ਰਹੈ ਸ਼ੇਰ ਸੇ ਦੂਰ।
ਦਾਓ। ਹੇਤ। ਖੇਤ।
ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਆਪਣੀ ਕੀਤੀ ਹੋਈ ਅਰਦਾਸ ਰਖਵਾਈ ਤੇ ਅਨੋਖੇ ਅਮਰ ਸ਼ਹੀਦ ਹੋਣ ਦਾ ਦਰਜਾ ਪ੍ਰਾਪਤ ਕੀਤਾ। ਗੁਰਮੁਖੋ, ਕਾਬਲ ਦੀਆਂ ਫੌਜਾਂ ਡਰਦੀਆਂ ਹੋਈਆਂ ਭੱਜ ਗਈਆਂ, ਦੌੜ ਗਈਆਂ। ਕਹਿੰਦੇ ਵੱਧ ਤੋਂ ਵੱਧ ਅਸੀਂ ਮਾਰ ਤੋਂ ਵੱਧ ਕੀ ਕਰੀਏ। ਇੱਕ ਵਾਰ ਕਹਿੰਦੇ ਦੁਨੀਆ ਦੇ ਵਿੱਚ ਸਭ ਤੋਂ ਬਹਾਦਰ ਕੌਮ ਦਾ ਜ਼ਿਕਰ ਕਰਨ ਲੱਗੇ ਤੇ ਕਿਸੇ ਨੇ ਨਾਮ ਦਰਜ ਕਰਵਾ ਦਿੱਤਾ ਮਰਹੱਟਿਆਂ ਦਾ। ਕਹਿੰਦੇ ਮਰਹੱਟਿਆਂ ਦਾ ਨਾਮ ਦਰਜ ਇਸ ਕਰਕੇ ਕਰਵਾਇਆ ਕਿ ਇਹਨਾਂ ਦੀ ਉਦਾਹਰਨ ਆ, ਇਹ ਜਿੰਨਾ ਚਿਰ ਇਹਨਾਂ ਦੇ ਸਰੀਰ ਦੇ ਵਿੱਚ ਸਵਾਸ ਚੱਲਦੇ ਨੇ ਓਨਾ ਚਿਰ ਇਹ ਜੰਗ ਦੇ ਮੈਦਾਨ ਦੇ ਵਿੱਚੋਂ ਪਿੱਛੇ ਨਹੀਂ ਹਟਦੇ, ਇਹ ਮਰ ਕੇ ਹੀ ਹਟਦੇ। ਇਸੇ ਕਰਕੇ ਬਣਿਆ ਮਰ ਹੱਟੇ। ਇੱਕ ਸੂਰਮਾ ਉੱਠਿਆ, ਕਹਿੰਦਾ ਢਾਹ ਦੇ ਮਰਹੱਟਿਆਂ ਦਾ ਨਾਮ। ਕਹਿੰਦਾ ਕੀ ਗੱਲ ਹੋ ਗਈ? ਕਹਿੰਦਾ
ਜਾਗੋ ਸੁਣ ਸਰਕਾਰ ਦੇ, ਪੈਣ ਕਾਲਜੇ ਹੌਲਾ।
ਸਿੰਘ ਜਾਗ ਬਈ ਹੁਣ ਜਾਗੋ ਆਈਆ, ਪਿੰਡਰਾਂ ਵਾਲਿਆ ਸੰਤਾਂ ਨੇ ਨਿਉ ਕਰਕੇ ਘਲਾਈਆ।
ਕਿੱਧਰੋਂ ਆਈਆ? ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਇਆ।
ਉਹ ਜਾਗੋ ਨੇ ਸੀ ਜਨਮ ਲੈ ਲਿਆ ਹੱਕ ਲੈਣ ਲਈ ਸਾਰੇ।
ਜਾਗੋ ਨੇ ਸੀ ਜਨਮ ਲੈ ਲਿਆ ਹੱਕ ਲੈਣ ਲਈ ਸਾਰੇ।
ਉਹ ਗੱਜ ਕੇ ਕਿਹਾ ਸਰਕਾਰ ਨੂੰ ਹੁਣ ਨਹੀਂ ਚੱਲਣੇ ਝੂਠੇ ਲਾਰੇ।
ਗੱਜ ਕੇ ਕਿਹਾ ਸਰਕਾਰ ਨੂੰ ਹੁਣ ਨਹੀਂ ਚੱਲਣੇ ਝੂਠੇ ਲਾਰੇ।
ਉਹ ਕੌਮ ਦੇ ਆਗੂ ਧਰਮ ਤੇ ਆਗਿਆ, ਕੌਮ ਦੇ ਆਗੂ ਧਰਮ ਤੇ ਆਗਿਆ, ਕੁਰਸੀ ਮੁੱਖ ਬਣਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਪਿੰਡਰਾਂ ਵਾਲਿਆ ਸੰਤਾਂ ਨੇ ਤਿਆਰ ਕਰਕੇ ਘਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਇਆ।
ਗੁਰੂ ਨਰਕ ਤਾਰੀ ਗੁਰ ਬਚਨਾ ਪਾਪੀ ਜਾਗੋ ਨੇ ਭੜਕਾਤਾ।
ਨਰਕ ਤਾਰੀ ਗੁਰ ਬਚਨਾ ਪਾਪੀ ਜਾਗੋ ਨੇ ਭੜਕਾਤਾ।
ਉਹ ਗੁਰੂ ਗ੍ਰੰਥ ਦੀ ਕਰੇ ਬੇਅਦਬੀ ਗੋਲੇ ਮਾਰ ਉਡਾਤਾ।
ਗੁਰੂ ਗ੍ਰੰਥ ਦੀ ਕਰੇ ਬੇਅਦਬੀ ਗੋਲੀਆਂ ਮਾਰ ਉਡਾਤਾ।
ਹੋਇਆ ਗੁਰੂ ਬਣ ਬੈਠਾ ਸੀ ਜੋ, ਆ ਗੁਰੂ ਬਣ ਬੈਠਾ ਸੀ ਜੋ, ਉਸ ਦੀ ਅਲਖ ਮਟਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਪਿੰਡਰਾਂ ਵਾਲਿਆ ਸੰਤਾਂ ਨੇ ਦੇਖ ਥਾਪੜਾ ਘਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਇਆ।
ਉਹ ਦੂਜਾ ਨੰਬਰ ਇਸ ਜਾਗੋ ਰਾਣੀ ਲਾਲਾ ਜੀ ਦਾ ਲਾਇਆ।
ਦੂਜਾ ਨੰਬਰ ਇਸ ਜਾਗੋ ਰਾਣੀ ਲਾਲਾ ਜੀ ਦਾ ਲਾਇਆ।
ਵਿੱਚ ਅਖਬਾਰਾਂ ਕੌਮ ਨੂੰ ਨਿੰਦੇ ਉਸ ਨੂੰ ਗੱਡੀ ਚੜਾਇਆ।
ਵਿੱਚ ਅਖਬਾਰਾਂ ਕੌਮ ਨਿੰਦੇ ਉਸ ਨੂੰ ਗੱਡੀ ਚੜਾਇਆ।
ਹੋ ਲੁਧਿਆਣੇ ਦੇ ਲਾਗੇ ਸਿੰਘਾ, ਲੁਧਿਆਣੇ ਦੇ ਲਾਗੇ ਸਿੰਘਾ, ਜਾਗੋ ਆਣ ਮਲਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਪਿੰਡਰਾਂ ਵਾਲਿਆ ਸੰਤਾਂ ਨੇ ਰੈਡੀ ਕਰਕੇ ਘਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਇਆ।
ਹਰਬੰਸ ਲਾਲ ਖੰਨੇ ਨੂੰ ਜਾਗੋ ਲਾਲ ਦਾ ਰੰਗ ਚੜਾਇਆ।
ਹਰਬੰਸ ਲਾਲ ਖੰਨੇ ਜਾਗੋ ਲਾਲ ਦਾ ਰੰਗ ਚੜਾਇਆ।
ਉਹ ਉਲਟ ਸਿੰਘਾਂ ਦੇ ਬਚਨ ਨਾ ਕਰੀਏ, ਉਸ ਨੂੰ ਸਬਕ ਸਿਖਾਇਆ।
ਉਲਟ ਸਿੰਘਾਂ ਦੇ ਬਚਨ ਨਾ ਕਰੀਏ, ਉਸ ਨੂੰ ਸਬਕ ਸਿਖਾਇਆ।
ਗੁਰਮੁਖੋ, ਜਿਹੜਾ ਹਰਬੰਸ ਲਾਲ ਖੰਨਾ ਸੀ ਨਾ, ਇਹ ਕਹਿੰਦਾ ਸੀ ਲੱਖ ਕੜਾ ਕਿਰਪਾਨ ਇਹਨਾਂ ਨੂੰ ਭੇਜੋ ਪਾਕਿਸਤਾਨ, ਸਿਗਰਟ ਬੀੜੀ ਪੀਏਂਗੇ ਤੇ ਬੜੀ ਸ਼ਾਨ ਸੇ ਜੀਏਂਗੇ। ਇਹਦਾ ਮੈਡੀਕਲ ਸਟੋਰ ਸੀ, ਸਰਕਾਰ ਨੇ ਇਹਨੂੰ ਸਿਕਿਉਰਿਟੀ ਦੇ ਕੇ ਛੱਡਿਆ ਸੀ। ਕਹਿੰਦੇ ਲਾਲਾ ਜੀ ਕੋਈ ਇਹੋ ਜਿਹੀ ਗੋਲੀ ਦਿਓ ਜਿਹੜੀ ਖਾਓ। ਕਹਿੰਦਾ ਵੀ ਮੇਰੇ ਕੋਲ ਤਾਂ ਕੋਈ ਇਹੋ ਜਿਹੀ ਗੋਲੀ ਆਉਂਦੀ ਨਹੀਂ, ਖਾਵੇ ਕੋਈ ਹੋਰ ਤੇ ਪੀੜ ਕਿਸੇ ਹੋਰ ਦੀ ਹਟਾਵੇ। ਕਹਿੰਦੇ ਲਾਲਾ ਤੇਰੇ ਕੋਲ ਨਹੀਂ ਆਉਂਦੀ। ਫਿਰ
ਦੇ ਬਚਨ ਨਾ ਕਰੀਏ, ਉਸ ਨੂੰ ਸਬਕ ਸਿਖਾਇਆ।
ਹੋ ਕੜਾ ਕਸ਼ਹਿਰਾ ਇੱਥੇ ਹੀ ਰਹਿਣਾ, ਕੜਾ ਕਸ਼ਹਿਰਾ ਇੱਥੇ ਹੀ ਰਹੂ, ਪਰ ਤੇਰੀ ਸ਼ਾਮਤ ਆਈ ਆ ਬਈ ਹੁਣ ਜਾਗੋ ਆਈ ਆ।
ਕਿੱਧਰੋਂ ਆਈਆ?
ਪਿੰਡਾਂ ਵਾਲਿਆਂ ਸੰਤਾਂ ਨੇ ਤਿਆਰ ਕਰਕੇ ਘਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਇਆ।
ਹੋ ਡੀਐਸਪੀ ਗੁਰਬਚਨਾ ਪਾਪੀ ਨਜ਼ਰ ਜਾਗੋ ਦੀ ਪੈ ਗਿਆ।
ਡੀਐਸਪੀ ਗੁਰਬਚਨਾ ਪਾਪੀ ਨਜ਼ਰ ਜਾਗੋ ਦੀ ਪੈ ਗਿਆ।
ਹੋ ਆਪ ਤਾਂ ਮਰਨਾ ਸੀ ਕੰਜਰ ਨੇ ਟੱਬਰ ਲੈ ਕੇ ਬਹਿ ਗਿਆ।
ਆਪ ਤਾਂ ਮਰਨਾ ਸੀ ਪਾਪੀ ਨੇ ਟੱਬਰ ਲੈ ਕੇ ਬਹਿ ਗਿਆ।
ਹੋ ਧੀਆਂ ਪੁੱਤਰ ਸਣੇ ਵਾਈਫ ਦੇ, ਧੀਆਂ ਪੁੱਤਰ ਸਣੇ ਵਾਈਫ ਦੇ, ਜਾਗੋ ਨੇ ਕੜੀ ਛਕਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਪਿੰਡਾਂ ਵਾਲਿਆਂ ਸੰਤਾਂ ਨੇ ਤਿਆਰ ਕਰਕੇ ਘਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਇਆ।
ਹੋ ਕਈ ਵਾਰ ਇਹ ਜਾਗੋ ਰਾਣੀ ਬੱਸਾਂ ਦੇ ਵਿੱਚ ਚੜ ਜਾਏ।
ਕਈ ਵਾਰ ਇਹ ਜਾਗੋ ਰਾਣੀ ਬੱਸਾਂ ਦੇ ਵਿੱਚ ਚੜ ਜਾਏ।
ਹੋ ਗੁੱਸੇ ਦੇ ਵਿੱਚ ਆਈ ਕਈਆਂ ਦਾ ਕੀਰਤਨ ਸੋਹਿਲਾ ਪੜ ਜਾਏ।
ਗੁੱਸੇ ਦੇ ਵਿੱਚ ਆਈ ਕਈਆਂ ਦਾ ਕੀਰਤਨ ਸੋਹਿਲਾ ਪੜ ਜਾਏ।
ਹੋ ਆਉਂਦੀ ਜਾਗੋ ਹਰ ਕੋਈ ਵੇਂਦਾ, ਆਉਂਦੀ ਜਾਗੋ ਹਰ ਕੋਈ ਵੇਂਦਾ, ਜਾਂਦੀ ਨਜ਼ਰ ਨਾ ਆਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਪਿੰਡਾਂ ਵਾਲਿਆਂ ਸੰਤਾਂ ਨੇ ਦਿਲ ਟ੍ਰੇਨਿੰਗ ਘਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਇਆ।
ਉਹ ਸੈਰ ਸਪਾਟਾ ਕਰਦੀ ਜਾਗੋ ਵਿੱਚ ਦਿੱਲੀ ਦੇ ਆ ਗਈ।
ਸੈਰ ਸਪਾਟਾ ਕਰਦੀ ਜਾਗੋ ਵਿੱਚ ਦਿੱਲੀ ਦੇ ਆ ਗਈ।
ਉਹ ਬੇਅੰਤ ਸਿੰਘ ਸਤਵੰਤ ਸਿੰਘ ਦੇ ਕੰਨ ਵਿੱਚ ਗੱਲ ਸਮਝ ਆ ਗਈ।
ਬੇਅੰਤ ਸਿੰਘ ਸਤਵੰਤ ਸਿੰਘ ਦੇ ਕੰਨ ਵਿੱਚ ਗੱਲ ਸਮਝ ਆ ਗਈ।
ਉਹ ਇਕੱਤੀ ਸੀ ਅਕਤੂਬਰ ਜਿਸ ਦਿਨ, ਇਕੱਤੀ ਸੀ ਅਕਤੂਬਰ ਜਿਸ ਦਿਨ ਇੰਦਰਾ ਗਾਂਧੀ ਫੜਕਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਪਿੰਡਾਂ ਵਾਲਿਆਂ ਸੰਤਾਂ ਨੇ ਨਵੀਂ ਕਰਕੇ ਘਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਇਆ।
ਉਹ ਪਿਸਟਲ ਦੇ ਵਿੱਚ ਬੱਗਾ ਸ਼ੇਰਾ ਫੜ ਜਾਗੋ ਨੂੰ ਪਾਉਂਦੇ।
ਪਿਸਟਲ ਦੇ ਵਿੱਚ ਬੱਗਾ ਸ਼ੇਰਾ ਫੜ ਜਾਗੋ ਨੂੰ ਪਾਉਂਦੇ।
ਉਹ ਸ਼ਿਵ ਸੈਨਾ ਤੇ ਜਨਸੰਘੀਆਂ ਨੂੰ ਦਬਕੇ ਮਾਰ ਡਰਾਉਂਦੇ।
ਸ਼ਿਵ ਸੈਨਾ ਤੇ ਜਨਸੰਘੀਆਂ ਨੂੰ ਦਬਕੇ ਮਾਰ ਡਰਾਉਂਦੇ।
ਹੋ ਜਿੰਨੀ ਸਾਥੋਂ ਨਿਭ ਸਕਦੀ ਸੀ, ਜਿੰਨੀ ਸਾਥੋਂ ਨਿਭ ਸਕਦੀ ਸੀ, ਹੋਇਆ ਇਕੱਠਾ ਆਣ ਵਿਚਾਲੇ ਖੜ ਗਈ।
ਬਾਂਦਰਾਂ ਦਾ ਝੁੰਡ ਹੋਇਆ ਇਕੱਠਾ ਆਣ ਵਿਚਾਲੇ ਖੜ ਗਈ।
ਹੋ ਸੂਰ ਦਾ ਪੁੱਤਰ ਗੰਦ ਫਰੋਲੇ, ਸੂਰ ਦਾ ਪੁੱਤਰ ਗੰਦ ਫਰੋਲੇ, ਜਾਗੋ ਨੇ ਕਰੀ ਸਫਾਈਆ ਬਈ ਹੁਣ ਜਾਗੋ ਆਈਆ?
ਕਿੱਧਰੋਂ ਆਈਆ?
ਪਿੰਡਰਾਂ ਵਾਲਿਆਂ ਸੰਤਾਂ ਨੇ ਜਮਾ ਨਵੀਂ ਘਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਓ ਤੜਕੇ ਤੜਕੇ ਜਾਗੋ ਇੱਕ ਦਿਨ ਕੋਟ ਕਪੂਰੇ ਆ ਗਈ।
ਤੜਕੇ ਤੜਕੇ ਜਾਗੋ ਇੱਕ ਦਿਨ ਕੋਟ ਕਪੂਰੇ ਆ ਗਈ।
ਉਹ ਮਾਰ ਗੋਲੀਆਂ ਬੇਅਦਬੀ ਦੇ ਦੋਸ਼ੀ ਨੂੰ ਫੜਕਾ ਗਈ।
ਮਾਰ ਗੋਲੀਆਂ ਬੇਅਦਬੀ ਦੇ ਦੋਸ਼ੀ ਨੂੰ ਫੜਕਾ ਗਈ।
ਉਹ ਤੜਫਦਾ ਰਿਹਾ ਪ੍ਰਦੀਪ ਪ੍ਰੇਮੀ, ਤੜਫਦਾ ਰਿਹਾ ਪ੍ਰਦੀਪ ਪ੍ਰੇਮੀ, ਜਾਗੋ ਡਾਰੀ ਲਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਪਿੰਡਰਾਂ ਵਾਲਿਆਂ ਸੰਤਾਂ ਨੇ ਬ੍ਰੈਂਡ ਨਿਊ ਘਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਚੜ ਸਪਲੈਂਡਰ ਉੱਤੇ ਜਾਗੋ ਨਾਨਕ ਮੱਤੇ ਵੜ ਗਈ।
ਚੜ੍ਹ ਸਪਲੈਂਡਰ ਉੱਤੇ ਜਾਗੋ ਨਾਨਕ ਮੱਤੇ ਵੜ ਗਈ।
ਉਹ ਦੋਖੀ ਗੁਰੂ ਗ੍ਰੰਥ ਸਾਹਿਬ ਦਾ ਉਸ ਨੂੰ ਮੂਧਿਆਂ ਕਰ ਗਈ।
ਦੋਖੀ ਗੁਰੂ ਗ੍ਰੰਥ ਸਾਹਿਬ ਦਾ ਉਸ ਨੂੰ ਮੂਧਿਆਂ ਕਰ ਗਈ।
ਉਹ ਸੀਸੀਟੀਵੀ ਵਿੱਚ ਵੇਖਿਆ, ਸੀਸੀਟੀਵੀ ਵਿੱਚ ਵੇਖਿਆ, ਜਾਗੋ ਫਿਰਤ ਕਮਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਪਿੰਡਰਾਂ ਵਾਲਿਆਂ ਸੰਤਾਂ ਨੇ ਪਰਸੋਂ ਹੀ ਘਲਾਈਆ।
ਸਪਲੈਂਡਰ ਜੀ ਵਾਲਿਆਂ ਨੇ ਫੜ ਮਗਰ ਬਿਠਾਈਆ, ਮਗਰ ਬਿਠਾਈਆ, ਮਗਰ ਬਿਠਾਈਆ।
ਸਭ ਤੋਂ ਪਹਿਲਾਂ ਇਤਿਹਾਸ ਦੇ ਪੰਨਿਆਂ ਨੇ ਸਰਲਾ ਸਰਦਾਰਾਂ ਦਾ ਜ਼ਿਕਰ ਕੀਤਾ। ਸਿੱਖੀ ਸਿਧਾਂਤ ਜਾਵਾਂ ਚ ਮੌਲਵੀ ਹੈ, ਕਦੇ ਨਹੀਂ ਬਹਾਰਾਂ ਦਾ ਅਸੀਂ ਸਦਾ ਸ਼ਹੀਦਾਂ ਦੇ ਗੀਤ ਗਾਏ, ਨਹੀਂ ਕਦੇ ਗਦਾਰਾਂ ਦਾ ਅਸੀਂ ਕਦੇ ਨਹੀਂ ਜ਼ੁਲਫਾਂ ਦੀ ਬਾਤ ਪਾਈ ਹੈ, ਜਦ ਵੀ ਕੀਤਾ ਤਲਵਾਰਾਂ ਦਾ ਜਦ ਵੀ ਕੀਤਾ ਤਲਵਾਰਾਂ ਦਾ ਗੁਰਮੁਖੋ, ਹੁਣ ਵਾਰੀ ਆ ਗਈ ਇਸ ਜਾਗੋ ਦਾ ਭਰਾ ਏ।
ਜ਼ਿਕਰ ਕੀਤਾ। ਜ਼ਿਕਰ ਕੀਤਾ। ਜ਼ਿਕਰ ਕੀਤਾ। ਜ਼ਿਕਰ ਕੀਤਾ। ਦੀ ਵਿੱਚ ਤੂੰਬੇ ਦੇ ਤਾਰ, ਚੁਣ ਚੁਣ ਵੈਰੀ ਪੰਥ ਦੇ ਤੂੰਬਾ ਲਾਉਂਦਾ ਪਾ।
ਏ ਤੂੰਬਾ ਮੇਰੀ ਜਾਨ ਕੁੜੇ,
ਹਾਏ ਤੂੰਬਾ,
ਏ ਤੂੰਬਾ ਬੜਾ ਮਹਾਨ ਕੁੜੇ, ਸੰਤ ਭਿੰਡਰਾਂ ਵਾਲਿਆਂ ਦੀ ਸ਼ਾਨ ਕੁੜੇ,
ਹਾਏ ਤੂੰਬਾ, ਹਾਏ ਤੂੰਬਾ।
ਉਹ ਕੈਟਾਂ ਦੇ ਘਰ ਵਾਲੀਆਂ ਰੋਵਣ,
ਕੈਟਾਂ ਦੇ ਘਰ ਵਾਲੀਆਂ ਰੋਵਣ,
ਕੈਟਾਂ ਨੂੰ ਮੰਜਿਆਂ ਹੇਠ ਲਕੋਵਣ,
ਕੈਟਾਂ ਨੂੰ ਮੰਜਿਆਂ ਹੇਠ ਲਕੋਵਣ।
ਲੁਕਿਆਂ ਨੂੰ ਇਹ ਅੰਦਰ ਨੀ ਛੱਡਦਾ, ਜੁੱਲੀਆਂ ਚੋਂ ਲੈਂਦਾ ਭਾਲ ਕੁੜੇ।
ਹਾਏ ਤੂੰਬਾ,
ਏ ਤੂੰਬਾ ਬੜਾ ਮਹਾਨ ਕੁੜੇ, ਸ਼ਹੀਦ ਸਿੰਘਾਂ ਦੀ ਸ਼ਾਨ ਕੁੜੇ,
ਹਾਏ ਤੂੰਬਾ, ਹਾਏ ਤੂੰਬਾ।
ਹੋ ਤੂੰਬੇ ਨਵੀਂ ਸਕੀਮ ਬਣਾਈ,
ਤੂੰਬੇ ਨਵੀਂ ਸਕੀਮ ਬਣਾਈ,
ਸ਼ਿਵ ਸੈਨਾ ਦੀ ਵਾਰੀ ਲਾਈ,
ਸ਼ਿਵ ਸੈਨਾ ਦੀ ਵਾਰੀ ਲਾਈ।
ਸੜਕਾਂ ਉੱਤੇ ਫਿਰੇ ਭਜਾਈ ਜਿਵੇਂ ਭਜਾਉਂਦਾ ਕਾਲ ਕੁੜੇ।
ਹਾਏ ਤੂੰਬਾ,
ਏ ਤੂੰਬਾ ਬੜਾ ਮਹਾਨ ਕੁੜੇ, ਸੰਤ ਭਿੰਡਰਾਂ ਵਾਲਿਆਂ ਦੀ ਸ਼ਾਨ ਕੁੜੇ,
ਹਾਏ ਤੂੰਬਾ, ਹਾਏ ਤੂੰਬਾ।
ਓ ਤੂੰਬਾ ਜੁਗਨੀ ਦੋਵੇਂ ਰਲ ਗਏ,
ਤੂੰਬਾ ਜੁਗਨੀ ਦੋਵੇਂ ਰਲ ਗਏ,
ਘਰ ਇੰਦਰਾ ਗਾਂਧੀ ਦੇ ਵੜ ਗਏ,
ਘਰ ਇੰਦਰਾ ਦੇ ਵੜ ਗਏ,
ਬੂਹੇ ਮੂਹਰੇ ਘੇਰ ਕੇ ਖੜ ਗਏ, ਰਾਣੀ ਰਹੀ ਸਿਆਣ ਕੁੜੇ।
ਹਾਏ ਤੂੰਬਾ,
ਏ ਤੂੰਬਾ ਬੜਾ ਮਹਾਨ ਕੁੜੇ।
ਹਾਏ ਤੂੰਬਾ,
ਸਤਵੰਤ ਬੇਅੰਤ ਦੀ ਸ਼ਾਨ ਕੁੜੇ।
ਹਾਏ ਤੂੰਬਾ।
ਉਹ ਜਰਨਲ ਵੈਦਿਆ ਪੁਨੇ ਘੇਰਿਆ,
ਜਨਰਲ ਵੈਦਿਆ ਪੁਨੇ ਘੇਰਿਆ,
ਤੂੰ ਮੇਰੇ ਰਜ ਹੱਥ ਫੇਰਿਆ,
ਤੂੰਬੇ ਨੇ ਰਜ ਹੱਥ ਫੇਰਿਆ।
ਕਹਿੰਦਾ ਦੱਸ ਕਿਉਂ ਫਿਰੇ ਮੇਰਿਆ, ਭਾਨੋਵਤੀ ਸੀ ਨਾਲ ਕੁੜੇ।
ਹਾਏ ਤੂੰਬਾ,
ਏ ਤੂੰਬਾ ਬੜਾ ਮਹਾਨ ਕੁੜੇ।
ਹਾਏ ਤੂੰਬਾ,
ਏ ਜਿੰਦੇ ਸੁਖੇ ਦੀ ਸ਼ਾਨ ਕੁੜੇ।
ਹਾਏ ਤੂੰਬਾ।
ਉਹ ਵਿੱਚ ਚੌਂਕ ਦੇ ਤੂੰਬਾ ਵੱਜੇ,
ਵਿੱਚ ਚੌਂਕ ਦੇ ਤੂੰਬਾ ਵੱਜੇ,
ਮਿੱਤੂ ਦੀ ਜੜ ਹਿੱਕ ਤੇ ਕੱਜੇ,
ਮਿੱਤੂ ਦੀ ਜੜ ਹਿੱਕ ਤੇ ਗੱਜੇ।
ਰੁਲਦੇ ਨੂੰ ਛੱਡ ਸਾਥੀ ਭੱਜੇ, ਰਾਹ ਵਿੱਚ ਰੁਲਦੇ ਮਾਨ ਕੁੜੇ।
ਹਾਏ ਤੂੰਬਾ,
ਏ ਤੂੰਬਾ ਬੜਾ ਮਹਾਨ ਕੁੜੇ।
ਹਾਏ ਤੂੰਬਾ,
ਏ ਬੁੱਧ ਸਿੰਘ ਵਾਲੇ ਦੀ ਸ਼ਾਨ ਕੁੜੇ।
ਹਾਏ ਤੂੰਬਾ।
ਉਹ ਵਿੱਚ ਜਲੰਧਰ ਤੂੰਬਾ ਆ ਗਿਆ,
ਵਿੱਚ ਜਲੰਧਰ ਤੂੰਬਾ ਆ ਗਿਆ,
ਦਫ਼ਤਰ ਦੇ ਵਿੱਚ ਚਾਹ ਫੜਾ ਗਿਆ,
ਦਫ਼ਤਰ ਦੇ ਵਿੱਚ ਚਾਹ ਫੜਾ ਗਿਆ।
ਗੋਬਿੰਦ ਰਾਮ ਦੀ ਤਾਰ ਵਜਾ ਗਿਆ, ਉੱਡਦੇ ਫਿਰਨ ਸਮਾਨ ਕੁੜੇ।
ਹਾਏ ਤੂੰਬਾ,
ਏ ਤੂੰਬਾ ਬੜਾ ਮਹਾਨ ਕੁੜੇ।
ਹਾਏ ਤੂੰਬਾ,
ਤੂਫਾਨ ਸਿੰਘ ਦੀ ਸ਼ਾਨ ਕੁੜੇ।
ਹਾਏ ਤੂੰਬਾ।
ਉਹ ਚੰਡੀਗੜ੍ਹ ਵਿੱਚ ਤੂੰਬਾ ਜਾਵੇ,
ਚੰਡੀਗੜ੍ਹ ਵਿੱਚ ਤੂੰਬਾ ਜਾਵੇ,
ਬੇਅੰਤਾ ਬੁੱਚੜ ਸੋਧ ਕੇ ਆਵੇ,
ਬੇਅੰਤਾ ਬੁੱਚੜ ਸੋਧ ਕੇ ਆਵੇ।
ਬੰਬ ਜਿਸਮ ਨਾਲ ਬੰਦੀ ਉਡਾਵੇ, ਨਾ ਲੱਭੇ ਨਾ ਆਵੇ ਪਛਾਣ ਕੁੜੇ।
ਹਾਏ ਤੂੰਬਾ,
ਏ ਤੂੰਬਾ ਬੜਾ ਮਹਾਨ ਕੁੜੇ।
ਹਾਏ ਤੂੰਬਾ,
ਏ ਰਾਜੋ ਆਣਾ ਭਾਈ ਦਲਾਵਰ ਤੇ ਸਿੰਘ ਹਵਾਰੇ ਦੀ ਸ਼ਾਨ ਕੁੜੇ।
ਹਾਏ ਤੂੰਬਾ।
ਉਹ ਫਿਰ ਤਪਾਲ ਬਰਗਾੜੀ ਦੱਸੇ,
ਪਿਰਤਪਾਲ ਬਰਗਾੜੀ ਦੱਸੇ,
ਤੂੰਬਾ ਮੌਤ ਦੇ ਮੂਹਰੇ ਹੱਸੇ,
ਤੂੰਬਾ ਮੌਤ ਦੇ ਮੂਹਰੇ ਹੱਸੇ।
ਗੋਲੀ ਜਾਂ ਫਿਰ ਫਾਂਸੀ ਰੱਸੇ, ਮਿਲਦੇ ਨੇ ਸਨਮਾਨ ਕੁੜੇ।
ਹਾਏ ਤੂੰਬਾ,
ਏ ਤੂੰਬਾ ਬੜਾ ਮਹਾਨ ਕੁੜੇ।
ਹਾਏ ਤੂੰਬਾ,
ਭਿੰਡਰਾਂ ਵਾਲਿਆਂ ਦੀ ਸ਼ਾਨ ਕੁੜੇ।
ਹਾਏ ਤੂੰਬਾ।
ਉਦੋਂ ਕੌਮ ਜਵਾਨੀਆਂ ਮਾਣਦੀ ਹੈ ਜਦੋਂ ਡੁੱਲਦਾ ਖੂਨ ਜਵਾਨੀਆਂ ਦਾ। ਉਦੋਂ ਕੌਮ ਦਾ ਹੁੰਦਾ ਭਵਿੱਖ ਰੋਸ਼ਨ ਹੁੰਦਾ, ਦਾਨ ਮਹਾਬਲੀ ਜਦੋਂ ਕੌਮਾਂ ਵਾਸਤੇ ਤਲੀ ਤੇ ਸ਼ੀਸ਼ ਧਰਨਾ ਬਣਦਾ ਫਰਜ਼ ਹੈ ਪੰਥ ਦੇ ਬਾਨੀਆਂ ਦਾ।
ਦਾਨੀਆਂ ਦਾ।
ਜ਼ਾਲਮ ਜ਼ੁਲਮ ਕਮਾਉਣਗੇ ਜਦੋਂ ਤੀਕਰ ਇਹ ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ, ਇਹ ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ। ਆਓ ਸਾਰੀ ਸੰਗਤ ਇੱਕ ਵਾਰ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਯਾਦ ਕਰਕੇ, ਕੌਮ ਦੇ ਸਮੁੱਚੇ ਸ਼ਹੀਦ ਸਿੰਘਾਂ ਨੂੰ ਯਾਦ ਕਰਕੇ ਉੱਚੀ ਆਵਾਜ਼ ਦੇ ਵਿੱਚ ਜਪਣਾ ਕਰੀਏ ਜੀ। ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤੇ
ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਸਿਰ ਦਿੱਤਿਆਂ
ਬਾਜ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ।
ਏ ਸੀਸ ਅਮਾਨਤ ਸਤਿਗੁਰ ਦੀ, ਸਤਿਗੁਰ ਦੇ ਲੇਖੇ ਲੱਗ ਜਾਵੇ। ਏ ਸੀਸ ਅਮਾਨਤ ਸਤਿਗੁਰ ਦੀ, ਸਤਿਗੁਰ ਦੇ ਲੇਖੇ ਲੱਗ ਜਾਵੇ। ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ ਬਾਝ ਨਹੀਂ। ਉਹ ਇਹਨਾਂ ਸ਼ਬਦਾਂ ਦੇ ਅਰਥ ਬੜੇ ਸਪਸ਼ਟ ਆ। ਗੱਲ ਸਮੇਂ ਨੇ ਆਪਣੀ ਆਖ ਦਿੱਤੀ ਤੇ ਅਰਥ ਕੱਢਣਾ ਕੰਮ ਜਵਾਨੀਆਂ ਦਾ। ਕੌਮ ਉਸ ਨੂੰ ਕਦੇ ਨਹੀਂ ਮਾਫ ਕਰਦੀ ਜਿਹੜਾ ਮੁੱਲ ਨਾ ਪਾਵੇ ਕੁਰਬਾਨੀਆਂ। ਸਾਰੀ ਸੰਗਤ ਨੂੰ ਜਵਾਨਿਆਂ ਦੋਵੇਂ ਹੱਥ ਜੋੜ ਕੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਤੇ ਅਰਦਾਸ ਕਰੋ।